ਮਿੱਤਰੋ, ਕਿਵੇਂ ਸਾਰੇ? ਵਧੀਆ ਘੈਂਟ। Welcome to my new vlog guys. ਇਹ ਸਾਡਾ ਨਾ ਚੌਥਾ ਵਲੌਗ ਹੈ ਐਰਕਾ, ਤੇ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਹਾਂ ਕਿ ਇਹ ਜਿਹੜੀਆਂ ਤਿੰਨ ਵਲੌਗਸ ਨੇ, ਪਹਿਲਾਂ ਕੈਮਰਾ ਸਾਫ਼ ਕਰ ਲਈਏ ਜਿਹੜਾ ਕੰਮ ਹੈ ਸਾਡਾ। ਇਹ ਜਿਹੜੇ ਤਿੰਨ ਵਲੌਗ ਹੈ ਸਿਰਫ ਹਜੇ ਗੁੱਡੀਆਂ ਦੇ ਆਉਂਦੇ ਆ ਤੇ ਮੈਂ ਮੈਮਰੀ ਸੇਵ ਰੱਖਣ ਡਿਆ ਆਪਣੀ। ਬਾਕੀ ਇੱਧਰ ਯਾਰ ਆਪਣਾ ਹੀਟਰ ਹੈ, ਇੱਧਰ ਹੀ ਸੌਂਦੇ ਆ ਜੀ ਇਹ। ਪਰ ਇਹ ਮੇਰਾ ਨਾਨਕਾ ਵਾ, ਮੈਂ ਇੱਧਰ ਸੌਂਦਾ ਨਹੀਂ, ਮੈਂ ਆਪਣੇ ਘਰ ਸੌਂਦਾ ਵਾ, ਜਦੋਂ ਕਰੇ ਮਨ ਉਦੋਂ ਰਹਿ ਲਈਦਾ ਵਾ। ਬਾਕੀ ਇਹ ਗੁੱਡੀਆਂ ਉਡਾ ਕੇ ਉੱਪਰੋਂ ਆ ਗਏ ਮੇਰੇ ਖਿਆਲ ਨਾਲ। ਗੁੱਡੀਆਂ ਉਡਾਈਆਂ ਕਿ ਨਹੀਂ, ਦੱਸ ਮੈਨੂੰ। ਅੰਦਰ ਤੁਸੀਂ ਦੇਖ ਸਕਦੇ ਧੁੰਦ ਕਿੰਨੀ ਪੈ ਗਈ ਆ। ਬਾਕੀ ਹੁਣ ਉਹਨਾਂ ਚੜਾਈ ਪਹਿਲਾਂ ਹੀ, ਹਾਂ ਬੜੀ ਛੇਤੀ ਚੜਾਈ।
ਆਹੋ ਵੈਸੇ ਹੀ ਮੈਂ
ਹੁਣੇ ਮੈਂ ਗਏ ਤੇ ਮਗਰ ਆਇਆ ਮਗਰ, ਤੇ ਹੁਣੇ ਵੇਖ ਲਓ ਇੰਨੀ ਕਿੰਨੀ ਚੜਾਈ, ਇੰਨੀ ਛੇਤੀ ਚੜ੍ਹ ਨਹੀਂ। ਪੇਚਾ ਪੂਚਾ ਕਹਿੰਦਾ ਲਾਉਣਾ ਹੁਣ, ਦੱਸ ਮੈਨੂੰ।
ਕਾਵਣ।
ਗਾਈਜ਼, ਹੁਣ ਮੈਂ ਤੁਹਾਨੂੰ ਇਹ ਦੱਸਾਂ ਕਿ ਇਹ ਜਿਹੜਾ ਧੁੰਦ ਗਾਈਜ਼ ਬਹੁਤ ਹੀ ਜ਼ਿਆਦਾ ਪੈ ਗਈ ਆ ਤੇ ਨਾਲ ਵਿੰਡ ਦੀ ਸਪੀਡ ਬੜੀ ਹੈ, ਜਿਸ ਕਾਰਨ ਸਾਡੀ ਗੁੱਡੀ ਜਿਹੜੀ ਉੱਡ ਗਈ ਆ। ਬਾਕੀ ਇੱਧਰ ਤੁਸੀਂ ਦੇਖ ਸਕਦੇ ਧੁੰਦ ਕਿੰਨੀ ਪੈ ਗਈ ਆ। ਇਹ ਤੇ ਗਾਈਜ਼ ਕੱਲ ਬੜੀ ਧੁੰਦ ਸੀ, ਅੱਜ ਤੇ ਕੁਝ ਵੀ ਨਹੀਂ ਆ। ਕੱਲ ਇਹ ਤੋਂ ਵੀ ਜ਼ਿਆਦਾ ਧੁੰਦ ਸੀ ਆ। ਮੈਂ ਇੱਧਰ ਖਲੋਤਾ ਨਾ, ਜਿੱਦਾਂ ਇਹ ਚੀਜ਼ ਨਹੀਂ ਦਿਖਣ ਦੀ ਸੀ ਸਾਨੂੰ। ਬਾਕੀ ਯਾਰ ਤੁਸੀਂ ਦੇਖ ਸਕਦੇ ਜੀ ਇੱਧਰ ਬੱਦਲ ਵੀ ਹੋਇਆ ਵਾ, ਉਸੇ ਕਰਕੇ ਜਿਹੜੀ ਇੰਨੀ ਠੰਡ ਨਹੀਂ ਲੱਗਣ ਦੀ। ਇੱਧਰ ਆਪਣਾ ਗੱਟੂ ਸੰਭਾਲਣ ਡਿਆ ਭਾਊ, ਧਿਆਨ ਨਾਲ ਗੱਟੂ ਨੂੰ ਡਿੱਗ ਥੱਲੇ, ਜਿਹੜਾ ਇੰਪੋਰਟੈਂਟ ਆ। ਯਾਰ ਲੋਹੜੀ ਵੀ ਇਹ ਗੱਟੂ ਨੂੰ ਡਾਉਣੀ ਯਾਰ। ਮੈਨੂੰ ਗਾਈਜ਼ ਪਤਾ ਨਹੀਂ ਆ ਪੇਚਾ ਕਿਹਦੇ ਨਾਲ ਲਾਊਗਾ। ਬਾਕੀ ਜੇ ਆ ਜੇ ਕੋਈ ਤੇ ਫਿਰ ਵਧੀਆ ਵਾ। ਮੇਰੇ ਖਿਆਲ ਨਾਲ ਠੰਡ ਦੇ ਨਾਲ, ਠੰਡ ਦੇ ਡਰ ਨਾਲ ਹੀ ਨਹੀਂ ਕੋਈ ਉੱਤੇ ਆਉਣ ਡਿਆ। ਤੇਰੀ ਇਹ ਮੈਨੂੰ ਡਾਉਂਦੇ, ਮੈਨੂੰ ਡਾਉਂਦੇ ਯਾਰ, ਵੇਲਾ
ग्रीस नहीं डालते इसको, ग्रीस नहीं डालते।
ਡਾਉਂਦੇ ਯਾਰ ਦਹਾ ਕਿ ਨਹੀਂ ਕੋਈ ਬਹੁਤ ਭਾਰੀ ਜੇ, ਵੇਖ ਲਓ।
मैंने कहा ना ग्रीस नहीं डालते।
ਆ ਕਿੰਨੇ ਦਿਨਾਂ ਤੱਕ ਕਰੋਗੇ ਤੇਰੇ ਕੋਲ?
लोहड़ी तक, लोहड़ी तक।
ਕੀ ਆਹ ਲੋਹੜੀ ਤੱਕ ਕਿੰਨੇ ਮਹੀਨੇ ਦਿਨ ਰਹਿ ਗਏ?
ਕਿਹਦੇ?
ਠੀਕ ਹੈ ਠੀਕ ਹੈ ਗਾਇਸ, ਤੇਰਾਂ ਦਿਨ ਰਹਿ ਗਏ ਆ ਲੋਹੜੀ ਆਉਂਦੇ। ਤੇਰਾਂ ਦਿਨ ਨਹੀਂ, ਤੇਈ ਦਿਨ ਰਹਿ ਗਏ ਅਜੇ। ਹਜੇ ਤੇ ਆਹ ਮਹੀਨਾ ਗਾਇਸ ਖਤਮ ਨਹੀਂ ਹੋਇਆ ਅਜੇ। ਆਹ ਮਹੀਨਾ ਖਤਮ ਹੋਣ ਤੋਂ ਬਾਅਦ ਹੀ ਫਿਰ ਤਾਂ ਆਪਣੀ ਲੋਹੜੀ ਆਊਗੀ ਨਾ ਬਾਬਾ। ਬਾਕੀ ਗਾਇਸ ਉੱਧਰ ਵੀ ਆਪਣੇ ਪਿੰਡ 'ਚ ਜਿਹੜੀ ਗੁੱਡੀ ਉੱਡਣ ਲੱਗ ਪਈ ਆ, ਪਤਾ ਨਹੀਂ I don't know ਕੌਣ ਚੜਾਉਣ ਡਿਆ ਵਾ। ਸਿੰਮੂ ਉਧਰ ਗੁੱਡੀ ਚੜ੍ਹਦੀ ਆ ਇੱਕ, ਵੇਖ ਲੈ ਇੱਧਰ। ਸਿੰਮੂ ਆ ਨਹੀਂ ਨਾ ਸਕਦਾ, ਉਹਦੀ ਗੁੱਡੀ ਉੱਡਣ ਡਈ ਆ ਕਿਉਂਕਿ ਇਸ ਸਾਈਡ ਸਾਰੇ ਪਿੱਲਰ ਹੈਗੇ ਆ। ਇੱਧਰ ਆ ਸਿੰਮੂ, ਆ ਤਾਂ ਸਹੀ ਦੋ ਮਿੰਟ, ਉਹ ਦੋ ਮਿੰਟ ਤੇ ਆ, ਤੈਨੂੰ ਇੱਕ ਚੀਜ਼ ਦਿਖਾਵਾਂ।
ਆਹੋ ਡੀ ਡੀ ਡੀ
ਪੇਚਾ ਲਾ ਫਿਰ ਉਹਦੇ ਡੰਡੀ ਤੇ
ਨਹੀਂ ਗਾਣੇ ਨਹੀਂ ਆਪ ਹੀ ਲਾਇਆ।
ਗਏ ਉਹ ਵੇਖ ਸਕਦੇ ਜੀ ਗੁੱਡੀ ਉੱਡਣ ਡਈ ਆ ਉੱਥੇ, ਪਰ I think that ਉਹ ਨਹੀਂ ਆਊਗਾ ਤਾਂ ਆਪਣੀ ਆਪਣੀ ਗੁੱਡੀ ਤਾਂ ਸਿਖਰਾਂ ਤੇ ਲੱਗੀ ਆ। ਬਾਕੀ ਤੁਸੀਂ ਕਮੈਂਟ ਕਰਕੇ ਦੱਸੋ ਕਿੰਨੀ ਕੁ ਸਿਖਰਾਂ ਤੇ।
ਰੱਬ ਨੂੰ ਨਮਸਤੇ ਕਹਿ ਕੇ ਆਈ ਆ।
ਗਾਇਸ, ਧੁੰਦ ਬੜੀ ਹੋ ਗਈ ਜੀ।
ਕੀ ਕਰੀ ਗਾਇਸ?
ਉਹ ਜਦੋਂ ਧੁੰਦ ਪੈਂਦੀ ਤੂੰ ਛੱਤ ਛੱਤ ਤੇ ਆਇਆ ਉਦੋਂ ਦਾ?
ਨਾ।
ਹੈ?
ਮੈਂ ਤਾਂ ਅੱਜ ਹੀ ਆਇਆ ਪਹਿਲੀ ਵਾਰੀ।
ਅੱਜ ਹੀ ਆਇਆ?
ਹੂੰ।
ਹਾਂ, ਤੇ ਛੁੱਟੀ ਕਰ ਲੈ ਯਾਰ ਵੇਲਾ ਸਕੂਲੋਂ।
ਕਿੱਥੋਂ? ਵੇਨੇ ਆ, ਕਰ ਲੈਨੇ ਆ।
ਤੇ ਆ ਜਾਏਗਾ ਸਾਡੇ ਘਰ?
ਆ ਵੇਖਾ ਆ।
ਗੁੱਡੀਆਂ ਉਡਾਵਾਂਗੇ ਫਿਰ ਲਿਆ ਕੇ ਪੰਜਾਂ ਪੰਜਾਂ ਲਈਆਂ ਰੋਜ਼। ਨਹੀਂ ਵੇਚੇ ਆਵਾਂਗੇ, ਹੈਗੀ ਮੇਰੇ ਕੋਲ ਡੋਰ, ਤੂੰ ਵੀ ਗੱਟੂ ਲੈ ਆਈ।
ਹੂੰ।
ਦੱਸ ਦੇ, ਸੱਚੀ ਗੱਲ ਦੱਸ।
ਆਹੋ, ਇਹਨਾਂ ਥੱਲੇ ਸਲਾਹ ਕਰਦੇ ਘਰਦਿਆਂ ਨਾਲ।
ਘਰਦਿਆਂ ਨਾਲ ਸਲਾਹ ਕਰਨੀ ਪੈਣੀ ਪਊ ਪਹਿਲਾਂ। ਓਏ, ਆ ਗਲੀਆਂ 'ਚ ਪਾਣੀ ਆਇਆ ਯਾਰ?
ਆਹੋ।
ਉਹ ਵਾਲੀ ਗਲੀਆਂ 'ਚ ਵੀ?
ਆਹੋ ਤੇ ਗਲੀਆਂ ਵੱਖ ਆ, ਪਿੰਡ ਨਾਲ ਹੀ ਆ।
ਆ ਘਰਾਂ 'ਚ ਵੜਿਆ ਇਹਨਾਂ ਦੇ?
ਕਿਹਨਾਂ ਦੇ?
ਉਹ ਉਹ ਘਰਾਂ 'ਚ ਵੜਿਆ ਏ?
ਕਿਹਦੇ ਘਰ ਦੇ? ਆਹੋ। ਨਹੀਂ, ਉਹ ਘਰ ਨਹੀਂ ਵੜਿਆ।
ਸ਼ੁਕਰ ਹੈ ਗਾਇਸ, ਉਹ ਘਰਾਂ 'ਚ ਨਹੀਂ ਵੜਿਆ ਪਾਣੀ। ਗੁੱਡੀ ਤਾਂ ਆਪਣੀ ਬਾਹਲੀ ਦਾ ਆਇਆ ਲ ਲਿਆਉਣ।
ਆਹੋ।
ਕਿਉਂ ਮੈਨੂੰ ਡਾਉਂਦੇ ਯਾਰ ਵੇਲਾ।
ਮੈਂ ਗੱਟੂ ਨੂੰ ਸਹੀ ਲਪੇਟਿਆ ਸੀ ਤੇ ਮੈਂ ਕਿਹਾ ਗੱਟੂ ਸਹੀ ਲਪੇਟਿਆ ਮੈਂ।
ਅੱਛਾ, ਇਹ ਮੈਂ ਤੁਹਾਨੂੰ ਤੁਸੀਂ ਪੁਰਾਣਾ ਵਲੌਗ ਵੇਖਿਆ ਹੋਊਗਾ, ਤੁਹਾਨੂੰ ਪਤਾ ਹੋਣਾ ਹੈ ਕਿ ਜਿਹੜਾ ਗੱਟੂ ਸੀ ਉਹਨੇ ਨਿਮਰਤ ਨੇ ਸਹੀ ਤਰ੍ਹਾਂ ਨਹੀਂ ਲਪੇਟਿਆ ਸੀ, ਤੇ ਬਾਕੀ ਹੁਣ ਜਿਹੜਾ ਗੱਟੂ ਹੈ ਸਹੀ ਤਰ੍ਹਾਂ ਲਪੇਟਣ ਡੇ ਆ। ਤੇ ਬਾਕੀ ਤੁਸੀਂ ਦੇਖ ਸਕਦੇ ਗੁੱਡੀ ਉੱਡਣ ਡਈ ਹੈ, ਉਹਨੇ ਲਾਉਣ ਦੀ ਕੋਸ਼ਿਸ਼ ਕਰਨ ਡੇ ਪੂਰੀ। ਲਾ ਲਓ ਜੀ, ਪਰ ਨਾ ਜੀ ਹੁੰਦੇ ਪਾਉਣ ਦਾ ਟਾਈਮ ਹੀ ਆ ਗਿਆ ਵਾ। ਉਹ ਆ ਗਈ ਆ ਕਾ, ਉਹ ਆ ਗਈ ਮਿੱਤਰੋ ਗੁੱਡੀ ਸਾਡੇ ਕੋਲ, ਉਹ ਆ ਗਈ। ਗਾਇਸ, ਇੱਧਰ ਨੂੰ ਤਾਂ ਖਤਰਾ ਬੜਾ ਵਾ, ਮੈਂ ਕਿਹਾ ਡਿੱਗ ਡੁੱਗ ਨਾ ਜਾਵਾਂ। ਸਹੀ ਗੱਲ ਹੈ ਮਿੱਤਰੋ, ਇਹ ਕੋਠੇ ਤੋਂ ਨਾ ਸਾਰਾ ਪਿੰਡ ਦੇਖਦਾ ਜਾ, ਦੇਖ ਸਕਦੇ ਹੋ ਤੁਸੀਂ, ਸਾਰਾ ਪਿੰਡ ਇੱਥੋਂ ਦਿਖੂਗਾ। ਬਾਕੀ ਕੋਈ ਤਰਸਪਾਲ ਵੀ ਆ ਗਿਆ ਵਾ, ਪ੍ਰਧਾਨ ਜੀ ਆ ਗਏ, ਤਰਸਪਾਲ ਤਰਸਪਾਲ ਆ ਗਿਆ ਜੀ ਓਏ। Target lockdown Tarspal, target lockdown Tarspal, अभी मिलनी हो रही है एक दूसरे से। टारगेट लॉक्ड हो चुका है, देख सकते हैं नाच रहे हैं सारे ਨੱਚਣ ਡੇ ਦਾ। ਆ ਬੱਲੇ, ਮੰਤਰੀ ਸਾਹਿਬ ਪਹੁੰਚ ਚੁੱਕੇ ਨੇ ਆਪਣੀ ਡੈਸਟੀਨੇਸ਼ਨ ਤੇ। ਹੁਣ ਅਸੀਂ ਇਹਨਾਂ ਦੇ ਟਾਰਗੇਟ ਲੌਕ ਕਰਕੇ ਨਿਸ਼ਾਨਾ ਲਾਉਣ ਲੱਗੇ ਆ। ਪ੍ਰਧਾਨ ਜੀ ਅੰਦਰ ਚਲ ਗਏ ਨੇ, ਹੁਣ ਆਉਣ ਲੱਗੇ ਨੇ ਉੱਪਰ ਗੁੱਡੀ ਉਡਾਉਣ। ਸਿੰਮੂ ਤਰ ਸਿੰਮੂ ਤਰਸਪਾਲ ਆ ਗਿਆ, ਗੁੱਡੀ ਉਡਾਈਏ ਹੁਣ।
ਸੌ ਵਾਰੀ ਆਵੇ।
ਹੈ?
ਸੌ ਵਾਰੀ ਆਵੇ।
ਕਹਿੰਦੇ ਤਾਂ ਆਪਣਾ ਭਰਾ ਤਰਸਪਾਲ ਵੀ ਆ ਗਿਆ ਵਾ, ਹੁਣ ਉਹਨਾਂ ਗੁੱਡੀ ਉਡਾਉਂਦੇ ਆ। ਆ ਮੈਨੂੰ ਆਇਆ ਆਉਣ ਦੋ ਇਹਨੂੰ ਕੋਠੇ ਤੇ, ਵੇਖਿਆ ਆਉਂਦਾ। ਆ ਕੀ ਹਾਲ ਯਾਰ?
ਮਿਸਟਰ ਸਾਹਿਬ ਜਿੰਦਾਬਾਦ।
ਹੈਂ?
ਚੰਨ ਨੰਗੇ ਪੈਰੀ ਕਰ ਲਿਆ ਵਾ।
ਤੇ ਮੈਨੂੰ ਪਤਾ ਨਾ ਕਿਹੜੀ ਪਾ ਜੋ ਉਹ ਪਤੰਗ ਦੀ ਬੋ ਕੀਤੀ ਸੀ।
ਲੈ। ਆਹੋ, ਦੋ ਬੋ ਕੀਤੀਆਂ ਸੀ।
ਉਹ ਉਹ ਡਈਆਂ ਉੱਥੇ ਲੱਭਣ।
ਉਹਦੇ ਜਾਣੀਆਂ ਲੱਭਣ।
ਆ ਪੈਲੀਆਂ 'ਚ ਵੜਨ ਦੀਆਂ ਮਾਤਾ
ਉਹ ਲੈ,
ਕਦੋਂ ਨਹੀਂ ਕਦੋਂ ਕਦੋਂ
ਰਾਣੀ ਲਾਗੇ। ਮੈਂ ਪੱਠੇ ਲੈ ਗਿਆ, ਤੁਹਾਡਾ ਤਾਂ ਬਾਗਾ ਹੀ ਪਤਾ ਸੀ ਨਾ ਜਦੋਂ ਉਹ ਕੀਤੀ।
ਤੂੰ ਵੇਖਿਆ ਸੀ ਉਥੋਂ
ਉਹ ਮੈਂ ਪੱਠੇ ਵੱਢਣ ਆ ਉਹ ਉਥੋਂ।
ਉਥੋਂ
ਹਾਏ ਵਾ,
ਮਮਾ ਇਹ ਮਸਤ ਉੱਤੋਂ ਦੀ ਪਾਇਆ ਪਿਆ ਨਾ ਬਹੁਤ ਗਦੀ।
ਉਹ ਮਾੜੀ ਢੇਲੀ ਦਿੱਤੀ ਮਾੜੀ ਬਸ।
ਕੌਣ ਡਿਆ ਕਸ਼ਮੀਰ?
ਕਸ਼ਮੀਰ ਤੇ ਇਹਦੀ ਬੋ ਕੀਤੀ ਨਿਆਣੇ ਦੀ।
ਉਹ ਦੋ ਗਈਆਂ।
ਉਹ ਵੇ, ਉਹ ਕਿੱਦਾਂ ਮਿਲੀ ਨੇ।
ਉਹ ਕੋਈ ਨਿਆਣਾ ਲੈ ਗਿਆ ਬਾਅਦ ਚੋਂ।
ਓਏ, ਤੂੰ ਪੱਠੇ ਵੱਢਣ ਆਇਆ ਮੰਮੀ ਦੇ?
ਤੂੰ ਫੜ ਲੈਣੀ, ਤੂੰ ਫੜ ਲੈਣੀ।
ਉਹ ਵੇ ਪੱਠੇ।
ਕਿੱਥੇ ਬੰਮ-
ਉਹ ਤੇ ਫੁੱਲ ਜਿਹੇ ਨੀ ਦਿਖਣ ਦੇ ਵਿੱਚ ਜੇ ਦੋ ਦਰਖਤਾਂ ਦੇ ਵਿਚਕਾਰ।
ਇੱਕ ਮਿੰਟ, ਮੈਨੂੰ ਵੇਖ ਲੈਣ ਦੇ।
ਉਹ ਦੋ ਸਫੇਦੇ ਹੈਗੇ ਆ, ਉਹਦੇ ਵਿਚਕਾਰ ਪੱਠੇ ਦਿਖਣ ਦੇ ਨਾ, ਉੱਥੇ ਆਵਾਜ਼ ਆਈ।
ਹਾਂ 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 ਹਾਂ। ਅੱਛਾ ਅੱਛਾ, ਠੀਕ। ਉੱਥੇ ਇੰਨੀ ਦੂਰੋਂ ਆਵਾਜ਼ ਆ ਗਈ।
ਹਾਂ, ਝੱਪ ਕੱਢ ਹੈ ਤੇ
ਬਾਗੇ ਬੜੇ ਸਾਰੇ ਪਿੰਡ ਨੂੰ ਸੁਣਾਇਆ ਇਹ ਗੁੱਡੀ ਬੋ ਕੀਤੀ ਹੈ।
ਲੁੱਟ ਕਿੰਨੇ
ਨਿਆਣਾ ਜਿਹਾ ਇੱਧਰੋਂ ਕੋਈ ਭੱਜਣ ਲੱਗਾ, ਕੁੱਤਾ ਪੈ ਗਿਆ, ਰੋਂਦਾ ਘਰੇ ਚ ਗਿਆ ਗਿਆ।
ਨਹੀਂ, ਕੈਨੇਡਾ ਲਈ ਕਿਹਨੇ ਲੁੱਟੀ?
ਉਧਰਲੇ ਮਹੱਲੇ ਦਾ ਹੀ ਐਡਾ ਸੀ।
ਤੇ ਉਹ ਲੱਭਣ ਗਈਆਂ?
ਆਹੋ, ਮੈਂ ਪੱਠੇ ਲਿਆਉਂਦੇ ਤੇ ਦੋਵੇਂ ਉੱਥੇ ਡਈਆਂ ਵੜਨ।
ਹਾਂ, ਤੇ ਉਹਨਾਂ ਦੱਸ ਦੇਣਾ ਹੈ ਨਹੀਂ ਲੈ ਗਿਆ।
ਮੈਂ ਕਿਹਾ ਨਹੀਂ ਹੈਗੀ, ਤਾਂ ਵੀ ਪੱਠਿਆਂ 'ਚ ਵੜ ਗਈਆਂ। ਤੈਨੂੰ ਪਤਾ ਗਈਆਂ ਲੱਭਣ?
ਆਹੋ ਆਹੋ।
ਨਾ, ਉਹ ਤੈਨੂੰ ਪਤਾ ਹੈ? ਮੈਨੂੰ ਦੱਸ ਕੇ ਨਹੀਂ ਗਈਆਂ ਉਹ। ਚੱਲ ਕੋਈ ਨਹੀਂ, ਲੱਭਦੀਆਂ ਰਹਿਣਗੀਆਂ ਰਾਤ ਤੱਕ।
ਆ ਗਈਆਂ ਹੁਣ ਤੇ ਉਹ
ਕਿੱਥੇ ਪਹੁੰਚ ਗਈਆਂ?
ਥੱਲੇ ਉਹ ਬੜੇ ਬੜੇ ਚੜਾ ਦੀ ਤਾਂ ਚੰਗੇ ਉਹ ਚੜਾਉਣਗੇ।
ਹਾਂ, ਉਹ ਛੇਤੀ ਚੜਾ ਆ ਬੱਲਾ।
ਕੌਣ ਆ ਉਹ?
ਚੱਕ
ਗੁੱਸਾ ਚੜਾਤਾ
ਝੱਪ ਨਿਕਲ ਆਈ, ਝੱਪ ਹੀ ਨਹੀਂ ਕੱਢਣ
ਲਈ ਪਿਕਅਪ ਮਿੱਤਰਾ, ਪਿਕਅਪ ਜੜੀ ਆ, ਹੋ ਗਈ ਆ।
ਗੁੱਸਾ ਚੜ੍ਹਦੀ ਬੜੀ ਛੇਤੀ ਹੈ।
ਪਹਿਲਾਂ ਚੜਦੀ ਬੜੀ ਹਵਾ ਕਹਿੰਦੀ ਆ।
ਤਾਂ ਕਰ ਮਸਾ ਲੈ ਥੱਲੇ ਦੂਜੀ ਨਾ
ਆਓ ਤੇਰਾ, ਓਏ ਮਾਂ, ਮਾਂ ਕਿਤੇ ਹੈਗੀ, ਸਿਰ ਪਾੜਤਾ ਹੀ ਵਿਚਾਰੀ ਦਾ।
ਤਗੜੇ ਦੀ ਜਿੱਤ
ਕਿੱਥੇ ਆ?
ਤਗੜੇ ਐਂ ਕੀ ਹੁੰਦਾ ਏ?
ਓਏ ਮਿੱਤਰੋ, ਚੜ ਗਈ ਆ ਆਪਣੀ ਗੁੱਡੀ, ਤੁਸੀਂ ਸਿਖਰਾਂ ਤੇ ਵੇਖ ਸਕਦੇ ਜੇ। ਬਾਕੀ I don't have any problem, man.
ਵੀਹਾਂ ਵਾਲਾ
ਉਹ ਥੱਲੇ ਪਿਆ।
ਬਹੁਤ ਵੱਡਾ
Guys, ਉਹ ਸਵੇਰ ਦੀ ਗੁੱਡੀ ਡਾਉਣੇ ਲੈ ਵੀ ਮਾਸਾ ਵਾਟੀ ਨਹੀਂ।
ਸਵੇਰੇ ਦੋ ਬੋ ਕੀਤੇ ਨਾ।
ਦੋ ਵੋਟ ਦੋ ਵੋ ਕੀਤੀਆਂ, ਗੁੱਡੀ ਲੱਗੀ ਆ ਸਾਡੇ ਲਈ। ਲੋਹੜੀ ਤੇ ਆਹੀ ਡਾਉਣੀ ਹੈ।
ਉਧਰ ਦੀ ਹੈ ਬਾਈ ਨਾ ਪਹਿਲਾਂ।
ਪਹਿਲਾਂ ਉਧਰ ਹੀ, ਫੇਰ ਹੁਣ ਐ ਨਹੀਂ ਹੋ ਗਈ ਆ ਬਸ।
ਤੇ ਤੈਨੂੰ ਕਿਹਨੇ ਆਖਿਆ ਲੱਗੇ ਬੜੀਆ ਹੰਦਾ ਡੰਗਰ ਲਾਏ ਦੋ।
ਹਾਂ, ਉਧਰੋਂ ਕਹਿੰਦਾ ਚੱਪਲਾਂ ਨੀ। ਤੇ ਬਾਕੀ ਯਾਰ,
ਗਾਇਸ, ਇਸ ਤਰ੍ਹਾਂ, ਇਸ ਤਰ੍ਹਾਂ, ਇਸ ਤਰ੍ਹਾਂ ਸਨੱਕਾ ਮਾਰਦਾ, ਇਸ ਤਰ੍ਹਾਂ, ਇਸ ਤਰ੍ਹਾਂ,
इस तरह सनका मारने से क्या होता है?
इस तरह सनक्का मारने से हमारी गुड्डी वो होती है।
ਤੂੰ ਮਾਰਿਆ ਪਹਿਲਾਂ ਸਨਕਾ ਮਾਰਿਆ ਹੈ?
ਆਹ ਕੌਣ ਲੰਡਿਆ? ਇਹ ਕੌਣ ਲੰਡਿਆ ਓਏ?
ਉਹ
ਓਏ ਪੂਰੇ ਪਿੰਡ ਨੂੰ ਸੁਣਾਉਂਦੇ।
ਪਿਓ ਪੁੱਤ ਦੇ ਲ।
ਓ ਮਾਈ ਗॉड ਗਾਇਸ, ਗੁੱਡੀਆਂ ਜਿਹੜੀਆਂ ਵਾ ਟੌਪ ਤੇ ਸਿਖਰਾਂ ਤੇ ਲੱਗੀ ਹੋਈ ਆ। ਅੱਜ ਤਰੀਕ ਹੈਗੀ ਆ ਵੀਹ ਇੱਕੀ ਹੈ ਨਾ, ਅੱਜ ਇੱਕੀ ਦਸੰਬਰ ਦੋ ਹਜ਼ਾਰ ਪੰਜੀ।
ਸ਼ਹੀਦਾਂ ਦੇ ਦਿਨ।
ਗਾਇਸ ਇੱਧਰ ਜਿਹੜੇ ਆ ਕੁੱਖ ਲੈ ਕੇ ਆਉਣ ਡਿਆ ਇਹਦਾ ਹੁਣ ਗੱਦਾ ਹੈ, ਗੱਦੇ ਆ, ਗੱਦੇ ਗੱਦੇ ਦੇ ਦੇ I think ਅੰਦਰ ਲੈ ਕੇ ਜਾਣਗੇ।
ਉਹ ਤਾਂ ਗਦੇ ਦੇ ਤੇਰੇ ਨਾਲ ਹੈਗੀ ਨਾ ਨਹੀਂ ਨਹੀਂ
ਬਾਕੀ ਯਾਰ ਤੁਸੀਂ ਦੇਖ ਸਕਦੇ ਜੇ, ਗੁੱਡੀ ਤਾਂ ਕਾਲੀ ਤਾਂ ਚੜ ਗਈ ਆ।
ਖੋਲੀ
ਬਾਕੀ ਯਾਰ ਕੋਈ ਪੇਚਾ ਲਾਉਣਾ ਹੋਵੇ ਤਾਂ ਗੱਲ ਬਣੇ, ਪੇਚਾ ਨਹੀਂ ਕੋਈ ਲਾਉਣ ਆਉਣ ਡਿਆ।
ਸਾਹ ਚ ਦਰਦ ਨਾ ਹੱਥ।
ਹਾਏ, ਪਿੰਡ 'ਚ ਅਸੀਂ ਦੋ ਗੁੱਡੀਆਂ ਬੋ ਕੀਤੀਆਂ ਵਾ, ਉਹ ਵੀ ਜ਼ੋਰ ਜ਼ੋਰ ਦੀ ਚੀਕ ਮਾਰ ਕੇ, ਹੁਣ ਕਿਹੜਾ ਸਾਡੇ ਨਾਲ ਲੱਗੂ? ਸਹੀ ਗੱਲ ਹੈ ਨਾ?
ਤੁੱਕਾ ਲੱਗ ਗਿਆ ਸੀ।
ਤੁੱਕਾ ਨਹੀਂ ਲੱਗਾ, ਅਸੀਂ ਚਾਲ ਬਾਜੀ ਨਾਲ ਖੇਡਦੇ ਆ।
ਉਹ ਵੀ ਲੱਗਣ ਹੁਣ।
ਆਓ ਇਹ ਵੀ ਲੱਗਣ ਹੁਣ ਉਹਦੀ ਬੋ ਕਰਦੇ ਓਏ।
ਥੱਲੇ ਕਿੱਥੇ ਸੀ?
ਉਹ ਤੇਰਾ ਬੇੜਾ ਬਹਿ ਜੇ, ਉਹ ਤੇਰਾ। ਇਹਦੀ ਤੇ ਅਸੀਂ ਪਹਿਲਾਂ ਬੋ ਕੀਤੀ ਯਾਰ, ਇਹਦੀ ਮੁੰਡੇ ਦੀ ਤਾਂ ਗਾਇਸ ਪਹਿਲਾਂ ਬੋ ਕੀਤੀ, ਇਹਦੀ ਕੀਤੀ ਪਹਿਲਾਂ।
ਮੇਰੀ ਇਹਦੀ ਬਹੁਤ ਹੋਈ। ਇਹਦੀ ਕੀਤੀ ਭਲਾ?
ਵਿਚਾਰਾ ਉੱਥੇ ਅੱਧਾ ਘੰਟਾ ਉੱਥੇ ਬੈਠਾ ਰਿਹਾ।
ਉਹਨੇ ਕਿ ਚੜਨੀ ਨਹੀਂ ਭਲਾ ਕਿਉਂ?
ਹੈਂ ਚਾਈਨਾ ਗੁਰੂਆ, ਉਹ ਧਾਗੇ ਨਾਲ ਡਾਉਣ
ਚਾਈਨਾ ਤੋਂ ਵੀ ਚੱਪ ਤੇ ਕੱਢਿਆ ਨਹੀਂ ਚੜਨੀ ਸੀ।
ਗੁਰੂਆ ਹੈ ਬੜਾ ਪ੍ਰੋਫੈਸ਼ਨਲੀ
ਆਹੋ, ਛੇਤੀ ਚੜਾ ਲਈ।
ਵੀ ਇਹ ਡਾਉਣ ਡਿਆ।
ਹਰ ਵੇ ਥੱਲੇ ਨੂੰ ਕਾਮ ਘਟਾ ਲੈਂਦੇ।
ਉਹ ਸਹੀ ਗੱਲ ਹੀ ਆ, ਇੱਕੋ ਜਗ੍ਹਾ ਤੇ ਡਾਉਣ ਡਾਉਣ ਡਿਆ ਵੇਖ ਲਾ। ਬਾਕੀ ਸੁੱਖਾਂ ਵੀ ਆ ਗਈ ਆ।
ਪਰ ਗੁੱਡੀ ਲੁੱਟ ਕੇ।
ਗੁ- ਓਏ ਸੱਚ ਗੁੱਡੀਆਂ ਲੱਭਣ ਡੇ ਤੁਸੀਂ? ਟਾਲੀਆਂ 'ਚ ਗੁੱਡੀਆਂ ਲੱਭਣ ਡੇ।
ਹਾਂ, ਨਹੀਂ ਹੈਗੀ।
ਮਾਤਾ ਰਾਣੀ ਦੇ ਪਿੱਛੇ ਡਈਆਂ ਫਿਰਨ।
ਉਹ ਤੇ ਪਹਿਲਾਂ ਮੁੰਡਾ ਲੈ ਕੇ ਲੈ ਗਿਆ ਸੀ।
ਲਿਆ ਈ ਉਹਨੇ ਵਧਾਉਣਾ ਨਹੀਂ ਨਾ ਪਰ।
ਉਹ ਨੀ ਵਧਾਉਂਦਾ। ਗਾਇਸ ਉਧਰ ਵੀ ਇੱਕ ਗੁੱਡੀ ਉੱਡੀ ਆ, ਪਰ ਉਹ ਵਧਾਉਣ ਨੀ ਡਏ।
ਓਏ, ਲੱਗ ਗਿਆ ਸਾਨੂੰ ਅਭੀ।
ਚੱਪ ਕੱਢ।
ਸਿੰਮੂ, ਤੇਰਾ ਗੁੱਡਾ ਪਤਾ ਲੱਗ ਗਿਆ। ਹੂੰ ਤੇਰੀ ਕਿਹੜੀ ਬਲੂ ਤੇ ਵਾਈਟ ਵਾਲਾ ਆਹ ਤੇਰੀ ਕਿਹੜੀ?
ਕਿੱਥੇ ਲਗਾਇਆ ਓਏ?
ਉਹ ਬੋਲ ਰਹੀ ਆ ਸਟੋਰ ਰੂਮ ਚ।
ਕਿਹੜਾ ਲੁੱਟਿਆ ਸੀ?
ਹਾਂ, ਵੱਡਾ ਵੱਡਾ ਐਡਾ ਵੱਡਾ ਹੋਰ ਲੱਖਾਂ ਦਾ ਨਹੀਂ।
ਕਿੰਨੇ ਦਾ? ਨਹੀਂ, ਕਿੰਨੇ ਕੁ ਦਾ ਸੀ ਵੈਸੇ?
ਵੀਹਾਂ ਵਾਲਾ।
ਅੱਛਾ, ਵੀਹ ਵਾਲਾ ਹੀ ਠੀਕ।
ਉਹ ਪਤੀ ਦਾ ਤੋੜ ਲੈਣਾ, ਚੱਪ ਕੱਢ।
ਉਹ ਆ ਨਿਮਰਤ ਗੱਲ ਇਦਾਂ ਹੀ ਝੱਪ ਕੱਢਣ ਦਿੱਤੀ, ਤੀਲਾ ਟੁੱਟ ਗਿਆ।
ਤੇ ਗੁੱਡੀਆਂ
ਉਹ ਇੱਧਰ ਰੋਂਦਾ ਫਿਰ, ਇਹਨੇ ਆਖਿਆ ਚੱਪ ਕੱਢ।
ਬਾਕੀ ਨਿਮਰਤ ਹੈਲਮਟ ਵਾਲੀ ਵੀ ਆ ਗਈ ਹੈ। ਕੀ
ਪੌੜੀਆਂ ਤੇ ਚੜ੍ਹ ਚੜ੍ਹ ਕੇ ਥੱਕ ਗਿਆ।
ਉਹ ਮੈਂ ਨਹੀਂ ਕਰਨੀ।
ਨਹੀਂ, ਉਹ ਤੇ ਕੀ ਲੱਭਣ ਗਏ ਆ? ਗੁੱਡੀ ਤੇ ਗੁੱਡੀ ਤੇ ਪਹਿਲਾ ਮੁੰਡਾ ਲੱਭ ਲੈ ਗਿਆ।
ਤੇ ਕੀ ਕਰਾਂ? ਇੱਥੋਂ ਡਈਆਂ ਹੋਣੀਆਂ ਵੇਖਣ ਕਿੱਧਰ ਜਾਂਦੀ ਪਤਾ ਨਹੀਂ।
ਕੌਣ? ਆਹੋ।
ਬੜੀ ਦੂਰ ਗਈ ਪਤੰਗ।
ਮੈਂ ਤਾਂ ਪਹਿਲਾਂ ਪਈ ਰਹੀ ਦੋ ਮਿੰਟ।
ਉਹ ਗਈ ਕਿੱਥੇ ਪਤੰਗ ਵੇ?
ਉਹ ਮਾਤਾ ਰਾਣੀ ਪਿੱਛੇ।
ਮਾਤਾ ਦੇ ਪਿੱਛੇ ਤੇ ਤੂੰ ਕਿਹਦੇ ਪਿੱਛੇ ਕਰ?
ਮੈਂ ਕਿੱਥੇ ਹਾਂ?
ਮੋਹ ਉਧਰ ਹੀ ਪੁਰਾਣੇ ਪਿੰਡ ਤੇ ਲਾਗੇ ਮੁੰਡਿਆਂ ਨੇ ਆਣ
ਫੜ ਲਈ ਭੱਜ ਕੇ।
ਮੇਰੇ ਕੋਲ ਕਿਹੜਾ
ਕੇ ਫੜ ਲਈ ਸੀ ਉਸ ਵੇਲੇ।
ਮੈਂ
ਵੇਖਾਂਗਾ ਜਾਣਾ ਇਹਨੇ।
ਸਿਮੂ ਜਾਣਾ ਯਾਰ, ਸਲਾਹ ਕਰਕੇ ਦੱਸ, ਚੱਲੀਏ ਥੱਲੇ ਸਲਾਹ ਕਰਨ।
ਕਦੋਂ ਜਾਣਾ ਗਟੂ?
ਕਰਦੇ ਆ
ਗਾਇਸ, ਇਹ ਇਹਨੇ ਸਾਡੇ ਘਰ ਆਉਣਾ ਆ, ਕੱਲ ਛੁੱਟੀ ਕਰਨੀ ਆ, ਪਰ ਇਹਦੇ ਦਾਦੀ ਔਰ ਦਾਦਾ ਜੀ ਨੇ ਨਹੀਂ ਮੰਨਣਾ, ਪਰ ਕੀ ਕਰ ਸਕਦੇ ਆ।
ਕੱਲ ਜਾਣਾ ਤੂੰ ਸਕੂਲੇ?
ਤੂੰ ਜਾਣਾ?
ਮੈਂ ਜਾਂਦਾ ਹੀ ਨਹੀਂ।
ਮੈਂ ਕਿਹੜਾ ਜਾਣ ਡਿਆ, ਛੋਟਾ ਕੰਮ ਨਹੀਂ ਕਰਾਉਣ ਡਿਆ ਉੱਥੇ।
ਟੈਸਟ ਬੜਾ ਲੈਂਦੇ ਆ।
ਉਦੋਂ ਪੰਗਾ ਪੈ ਜਾਣਾ ਇਹਦਾ।
ਓਏ ਗੁੱਡੀ ਲਾ ਕੇ ਫਿਰ ਕਰੇਗਾ।
ਇਹਦਾ ਤੇ ਮੇਰਾ ਪੰਗਾ ਪੈ ਜਾਣਾ, ਮੁੜ ਕੇ ਕਿਸੇ ਨਾਲ ਨਹੀਂ ਚਲਾਉਣਾ ਮੇਰੇ।
ਕੈਮਰਾ ਸਾਫ਼ ਹੈ।
ਕੈਮਰਾ ਬਹੁਤ ਸਾਫ਼ ਹੈ ਮੇਰਾ। ਗਾਇਸ ਯਾਰ, ਧੁੰਦ ਜਿਹੜੀ ਆ ਉਹ ਵੀ ਪੈਣੀ ਸ਼ੁਰੂ ਹੋ ਗਈ, ਤੁਸੀਂ ਦੇਖ ਸਕਦੇ ਜੇ white white fog. In English we said it fog, man. If you if you ਅੱਗੇ ਨਹੀਂ ਆਉਂਦਾ ਹੁੰਦਾ, if you, sorry, ਗਲਤ ਸੈਂਟੈਂਸ ਬਣਾਤਾ ਮੈਂ। ਚੜਾ ਲਈ ਉਹਨੇ ਗੁੱਡੀ?
ਖਾ ਕੇ ਨੂੰ।
ਕਿਉਂ? ਦੇਖ ਸਕਦੇ ਇੱਧਰ ਗੁੱਡੀ ਉੱਡਣ ਡਈ, ਉਹ ਵੀ ਡਾਉਣੀ ਉਹਨਾਂ ਨੇ ਬੰਦ ਕਰ ਦਿੱਤੀ ਆ। ਕਿਉਂ ਭਲਾ? ਕਿਉਂਕਿ ਆਪਣੀ ਗੁੱਡੀ ਜਿਹੜੀ ਹੈ ਸਿਖਰਾਂ ਤੇ ਲੱਗ ਚੁੱਕੀ ਆ। ਓਏ ਟੁੱਟ ਗਈ ਊ। ਨਹੀਂ ਹੈਗੀ ਨਿਮਰਤ, ਪਰ ਹੈਗੀ ਕਹਿੰਦੇ ਰਿੰਗ ਹੀ, ਮੈਂ ਕਿਹਾ ਠੀਕ ਆ।
ਨਹੀਂ ਖਤਮ ਕਿਤੇ ਮੇਰੀ ਬੇਇੱਜ਼ਤੀ ਹੋਈ ਲੈਣੀ ਹੈ।
ਬਾਕੀ ਯਾਰ ਤੁਸੀਂ ਦੇਖ ਸਕਦੇ ਜੀ ਗੁੱਡੀ ਇੱਥੇ ਪੇਚਾ ਪੂਚਾ ਪਾਉਣ ਲਈ ਆਉਣ ਨਹੀਂ ਰਿਹਾ ਕੋਈ, ਤੇ ਹੋਰ ਮੈਂ ਕੀ ਕਰ ਸਕਦਾ ਅੱਗੇ ਯਾਰ।
ਡਰ ਪਾਇਆ, ਖੌਫ ਆ ਹਰੀ ਦਾ ਪਿੰਡ 'ਚ।
ਹਰੀ ਦਾ ਪਿੰਡ 'ਚ ਖੌਫ ਆ ਮਫਲਰ ਵਾਲੇ ਦਾ। ਮ- ਬਾਕੀ ਯਾਰ ਅੱਜ ਦਾ ਵਲੌਗ ਤੁਹਾਨੂੰ ਕਿੱਦਾਂ ਲੱਗਾ ਗੱਲਾਂ ਬਾਤਾਂ ਵਾਲਾ? ਮਿਲਦੇ ਆ ਅਗਲੇ ਵਲੌਗ 'ਚ, ਬਾਏ ਬਾਏ।